ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਪੰਦਰਾਂ ਸੋਲਾਂ ਤਰੀਕ ਦੇ ਮੌਸਮ ਦੀ ਤੇ ਉਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਇਕੱਤੀ ਮਾਰਚ ਤੱਕ ਦੇ ਮੌਸਮ ਦੀ ਜਾਣਕਾਰੀ ਕਿ ਕਿਹੋ ਜਿਹਾ ਮੌਸਮ ਰਹਿ ਸਕਦਾ ਹੈ। ਇਕੱਤੀ ਮਾਰਚ ਤੱਕ ਕਦੋਂ ਤੱਕ ਇੱਕ ਸਿਸਟਮ ਜਿਹੜਾ ਹੋਰ ਆ ਰਿਹਾ, ਉਹਦਾ ਪ੍ਰਭਾਵ ਕਿੰਨਾ ਕੁ ਪੰਜਾਬ 'ਤੇ ਹੋਊਗਾ, ਉਹ ਸਾਰੀ ਗੱਲਬਾਤ ਕਰਾਂਗੇ। ਅਤੇ ਹੁਣ ਜਿਹੜਾ ਆਉਣ ਵਾਲੇ ਦਿਨ ਨੇ ਉਹ ਕਿਹੋ ਜਿਹੇ ਹੋਣਗੇ, ਹਵਾਵਾਂ ਦਾ ਕੀ ਰੁੱਖ ਹੋਊਗਾ, ਤਾਂ ਉਹ ਸਾਰੀ ਗੱਲਬਾਤ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ I D ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ ਆਪਣੇ YouTube channel Mosam Punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਦੇਖ ਰਹੇ ਹਾਂ ਕਿ ਅੱਜ ਪੰਦਰਾਂ ਤੇ ਸੋਲਾਂ ਤਰੀਕ ਦਾ ਮੌਸਮ, ਜਿਹੜਾ ਕਿ ਅੱਜ ਪੰਦਰਾਂ ਤਰੀਕ ਨੂੰ ਮੌਸਮ ਆਮ ਤੌਰ 'ਤੇ ਸਵੇਰ ਦੇ ਸਮੇਂ ਤੋਂ ਹੀ ਬੱਦਲਵਾਈ ਵਾਲਾ ਬਣਿਆ ਹੋਇਆ। ਕਿਤੇ ਕਿਣਮਣ ਕਣੀ ਹੋ ਰਹੀ ਹੈ, ਕਿਤੇ ਹਲਕੀ ਫੁਹਾਰ ਦੇ ਰੂਪ ਦੇ ਵਿੱਚ, ਕਿਤੇ ਥੋੜ੍ਹਾ ਜਿਹਾ ਦਰਮਿਆਨਾ ਜਿਹਾ ਮੀਂਹ ਪੈ ਰਿਹਾ, ਹਲਕਾ ਸਰਾਟਾ ਜਿਹਾ, ਅਤੇ ਕਿਤੇ ਧੁੱਪ ਆ ਜਿਹੜੀ ਉਹ ਕੜਾਕੇ ਦੀ ਨਿਕਲੀ ਹੋਈ ਹੈ ਅਤੇ ਬੱਦਲਾਂ ਦੀ ਆਵਾਜਾਈ ਜਿਹੜੀ ਤੁਸੀਂ ਲਾਈਵ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਬਣੀ ਹੋਈ ਹੈ। ਇਹ ਲਗਾਤਾਰ ਪੰਜਾਬ ਦੇ ਵਿੱਚ ਇਹ ਬੱਦਲਵਾਈ ਜਿਹੜੀ ਅੱਗੇ ਵੱਲ ਨੂੰ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ, ਅਤੇ ਨਾਲ ਹੀ ਰਾਜਸਥਾਨ ਦੇ ਕੁਝ ਖੇਤਰਾਂ ਵਿੱਚੋਂ ਅਤੇ ਹਰਿਆਣੇ ਦੇ ਕੁਝ ਖੇਤਰਾਂ ਵਿੱਚੋਂ ਇਹ ਬੱਦਲਵਾਈ ਜਿਹੜੀ ਅੱਗੇ ਵੱਲ ਨੂੰ ਜਾ ਰਹੀ ਹੈ। ਦੋਸਤੋ, ਇਹ ਅਪਡੇਟ ਜਿਹੜੀ ਪੰਜਾਬ ਦੇ ਮੌਸਮ ਦੀ ਵੀ ਤੁਸੀਂ ਦੇਖ ਸਕਦੇ ਹੋ, ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਫਿਲਹਾਲ ਅੱਸੀ ਪਰਸੈਂਟ ਜਿਹੜੇ ਸੱਤਰ ਤੋਂ ਅੱਸੀ ਪਰਸੈਂਟ ਇਲਾਕੇ ਨੇ, ਉਹਨਾਂ ਦੇ ਵਿੱਚ ਬੱਦਲਵਾਈ ਹਜੇ ਵੀ ਬਣੀ ਹੋਈ ਹੈ। ਬੱਦਲਵਾਈ ਦਾ ਪ੍ਰਭਾਵ ਕੀ ਹੈ, ਉਹ ਅਸੀਂ ਤੁਹਾਨੂੰ ਦੱਸ ਹੀ ਦਿੱਤਾ ਕਿ ਕੋਈ ਜ਼ਿਆਦਾ ਮੀਂਹ ਵਰਗੇ ਹਾਲਾਤ, ਕੋਈ ਜ਼ਿਆਦਾ ਭਾਰੀ ਮੀਂਹ ਵਾਲੇ ਹਾਲਾਤ ਨਹੀਂ ਹੋਣਗੇ। ਸਿਰਫ ਕਿਤੇ ਕਿਣਮਣ ਕਣੀ, ਕਿਤੇ ਹਲਕਾ ਫੁਲਕਾ ਫੁਹਾਰਾ, ਕਿਤੇ ਛਿੱਟਾ, ਇਸ ਤਰ੍ਹਾਂ ਦਾ ਜਿਹੜਾ ਮੌਸਮ ਆ ਉਹ ਅੱਜ ਜਾਣੀ ਕਿ ਪੰਦਰਾਂ ਤਰੀਕ ਨੂੰ ਦਿਨ ਵੇਲੇ ਵੀ ਰਹੂਗਾ, ਦੁਪਹਿਰ ਦੇ ਸਮੇਂ ਤੱਕ ਵੀ ਰਹੂਗਾ ਅਤੇ ਦੁਪਹਿਰ ਤੋਂ ਬਾਅਦ ਵੀ, ਅਤੇ ਉਸ ਤੋਂ ਬਾਅਦ ਰਾਤ ਨੂੰ ਵੀ ਮੌਸਮ ਜਿਹੜਾ ਠੀਕ ਠਾਕ ਰਹੂਗਾ। ਕਿਤੇ ਥੋੜ੍ਹੇ ਬਹੁਤ ਗਰਜ ਲਿਸ਼ਕ ਨਾਲ ਛਿੱਟੇ ਪੈਣ ਦੀ ਜਿਹੜੀ ਸੰਭਾਵਨਾ ਬਣ ਰਹੀ ਹੈ। ਉਸ ਤੋਂ ਬਾਅਦ ਸੋਲਾਂ ਤਰੀਕ ਨੂੰ ਵੀ ਉੱਚੇ ਜਿਹੇ ਬੱਦਲ ਲੰਘਦੇ ਹੋਏ ਨਜ਼ਰ ਆਉਣਗੇ ਅਤੇ ਉੱਚੇ ਜਿਹੇ ਬੱਦਲ ਲੰਘਦੇ ਹੋਏ ਨਜ਼ਰ ਆਉਣਗੇ, ਉਹਨਾਂ ਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਹੋਊਗਾ। ਉਹ ਵੀ ਇਸੇ ਤਰ੍ਹਾਂ ਜਿਵੇਂ ਅੱਜ ਆਪਾਂ ਨੂੰ ਦੇਖਣ ਨੂੰ ਮਿਲਦਾ, ਕਿਤੇ ਕੋਈ ਬੱਦਲੀ ਦੇ ਨਾਲ ਮੀਂਹ ਕਣੀ ਮਾੜੀ ਮੋਟੀ ਪੈ ਗਈ ਪੈ ਗਈ, ਅਦਰਵਾਈਜ਼ ਮੌਸਮ ਜਿਹੜਾ ਠੀਕ ਹੋਣਾ ਸ਼ੁਰੂ ਹੋ ਜਾਊਗਾ, ਜੋ ਅਪਡੇਟ ਦੇ ਵਿੱਚ ਪਤਾ ਲੱਗ ਰਿਹਾ। ਦੋਸਤੋ, ਬਾਕੀ ਤੁਹਾਨੂੰ ਅਸੀਂ ਜਿਹੜੀ ਦਸ ਦਿਨ ਦੇ ਅਪਡੇਟ ਹੁੰਦੀ ਆ ਉਹਦੇ ਵਿੱਚ ਵੀ ਜਾਣਕਾਰੀ ਇਹ ਦਿਖਾ ਦਿੰਦੇ ਆ, ਜਿਹੜੀ ਕਿ ਪ੍ਰਾਈਵੇਟ ਸੰਸਥਾਵਾਂ ਦੇ ਜਿਹੜੇ ਸੈਟਲਾਈਟ ਨੇ ਉਹਨਾਂ ਤੋਂ ਬਿਨਾਂ ਇੱਕ ਜਿਹੜੀ ਅਪਡੇਟ ਆਪਾਂ ਪ੍ਰਾਪਤ ਕਰਦੇ ਹਾਂ ਹਰ ਰੋਜ਼ ਦੀ ਤਰ੍ਹਾਂ ਪਰਸੈਂਟੇਜ ਦੇ ਹਿਸਾਬ ਨਾਲ, ਉਸ ਦੇ ਵਿੱਚ ਵੀ ਆਪਾਂ ਨੂੰ ਦਸ ਦਿਨ ਦੀ ਜਿਹੜੀ ਅਪਡੇਟ ਦਿੱਤੀ ਹੋਈ ਹੈ। ਜਿਵੇਂ ਕਿ ਨਾਈਟ ਦਾ ਮੌਸਮ ਵੀ ਤੁਸੀਂ ਦੇਖ ਸਕਦੇ ਹੋ, ਪੰਦਰਾਂ ਬੱਤੀ ਪਰਸੈਂਟ 'ਚ ਕੁੱਲ ਮਿਲਾ ਕੇ ਪੂਰੇ ਪੰਜਾਬ ਦੇ ਵਿੱਚ ਬੱਤੀ ਪਰਸੈਂਟ ਚਾਂਸ ਨੇ ਜਿਹੜੇ ਇਹ ਨਾਈਟ ਅੱਜ ਦੀ ਪੰਦਰਾਂ ਤਰੀਕ ਦੀ ਨਾਈਟ ਹੈ। ਅਤੇ ਇੱਥੇ ਦੇਖੋ ਮੀਂਹ ਕਣੀ ਵਾਲਾ ਸਿਸਟਮ ਬਣਿਆ ਹੋਇਆ ਥੋੜ੍ਹਾ ਬਹੁਤ, ਅਤੇ ਇਹ ਇਸ ਤਰ੍ਹਾਂ ਦਾ ਜਿਹੜਾ ਪ੍ਰਭਾਵ ਅੱਜ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਦੇਖੋ, ਅਤੇ ਉਸ ਤੋਂ ਬਾਅਦ ਸੋਲਾਂ ਤਰੀਕ ਦੀ ਗੱਲ ਕਰਦੇ ਆਪਾਂ, ਤੁਹਾਨੂੰ ਦਿਖਾ ਰਿਹਾ ਹੁਣ ਪਰਸੈਂਟੇਜ ਦੇ ਹਿਸਾਬ ਨਾਲ। ਸੋਲਾਂ ਤਰੀਕ ਨੂੰ ਦੇਖੋ ਬੱਦਲਵਾਈ ਤੇ ਇਹ ਸੋਲਾਂ ਤਰੀਕ ਆ ਗਈ, ਬੱਦਲਵਾਈ ਤੇ ਧੁੱਪ ਛਾਂ ਵਾਲਾ ਮੌਸਮ ਬਣਦਾ ਅਤੇ ਮੀਂਹ ਦੇ ਕੋਈ ਜ਼ਿਆਦਾ ਪ੍ਰਭਾਵ ਹਾਲਾਤ ਨਹੀਂ ਹੈਗੇ, ਜਿਹੜੇ ਆਪਾਂ ਜਿਵੇਂ ਤੁਹਾਨੂੰ ਦੱਸਿਆ ਕਿ ਹਲਕੀ ਫੁਲਕੀ ਕਿਤੇ ਫੁਹਾਰ ਦੇ ਨੂਮੇ ਦੇ ਵਿੱਚ ਮਾਹੌਲ ਜਿਹਦੇ ਵਿੱਚ ਪੈ ਗਈ ਪੈ ਗਈ ਕਣੀ, ਨਹੀਂ ਅਦਰਵਾਈਜ਼ ਮੌਸਮ ਸਾਫ਼ ਦਿਖਾਇਆ ਗਿਆ। ਅਤੇ ਸਤਾਰਾਂ ਤਰੀਕ ਨੂੰ ਵੀ ਮੌਸਮ ਸਾਫ਼ ਹੈ ਅਤੇ ਉੱਤਰ ਪੱਛਮ ਦੀਆਂ ਹਵਾਵਾਂ ਨੇ ਵਾਪਸੀ ਕਰ ਲੈਣੀ ਆ। ਅਤੇ ਜਿਵੇਂ ਪੰਦਰਾਂ ਤਰੀਕ ਨੂੰ ਆਪਾਂ ਨੂੰ ਅੱਜ ਥੋੜ੍ਹੀ ਜਿਹੀ ਹਵਾਵਾਂ ਦੀ ਗਤੀ ਸੀ ਜਿਹੜੀ ਦਰਮਿਆਨੀ ਹਲਕੀ, ਉਹ ਕੁਝ ਖੇਤਰਾਂ 'ਚ ਪੂਰਬੀ ਸੀ, ਕੁਝ ਦੇ ਦੱਖਣ ਪੂਰਬੀ ਸੀ। ਇਸੇ ਤਰ੍ਹਾਂ ਕੱਲ੍ਹ ਨੂੰ ਸੋਲਾਂ ਤਰੀਕ ਨੂੰ ਵੀ ਪਹਿਲੇ ਘੰਟੇ ਦੇ ਵਿੱਚ ਉੱਤਰ ਪੂਰਬੀ, ਸੋਰੀ, ਦੱਖਣ ਪੂਰਬੀ ਹਵਾਵਾਂ ਦਾ ਰੁੱਖ ਦੇਖਣ ਨੂੰ ਮਿਲੂ। ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਦਸ ਗਿਆਰਾਂ ਵਜੇ ਤੋਂ ਬਾਅਦ ਆਪਾਂ ਨੂੰ ਉੱਤਰ ਪੱਛਮੀ ਹਵਾਵਾਂ ਦੀ ਜਿਹੜੀ ਵਾਪਸੀ ਰਵਾਨਗੀ ਆ ਉਹ ਦੇਖਣ ਨੂੰ ਮਿਲੂਗੀ, ਜਿਨ੍ਹਾਂ ਦੇ ਨਾਲ ਇੱਕ ਦੋ ਦਿਨ ਜਿਹੜੇ ਤਾਪਮਾਨ ਨੇ ਉਹ ਥੋੜ੍ਹੇ ਜਿਹੇ ਠੀਕ ਠਾਕ ਹੀ ਰਹਿਣਗੇ, ਕਿਉਂਕਿ ਪਿਛਲੇ ਦਿਨ ਜਿਹੜਾ ਰਾਤ ਦੇ ਸਿਸਟਮ ਦੇ ਵਿੱਚ ਕਿਤੇ ਕਿਤੇ ਗੜੇਮਾਰੀ ਸੀ, ਉਸ ਦੇ ਨਾਲ ਪ੍ਰਭਾਵ ਦੇ ਨਾਲ ਜਿਹੜਾ ਤਾਪਮਾਨ ਆ ਉਹ ਗਿਰਾਵਟ ਦੇ ਵਿੱਚ ਆ ਜਾਂਦਾ ਅਤੇ ਇਸ ਕਰਕੇ ਥੋੜ੍ਹਾ ਜਿਹਾ ਤਾਪਮਾਨ ਆ ਜਿਹੜਾ ਗਿਰਾਵਟ ਦੇ ਵਿੱਚ ਰਹੂਗਾ। ਜਿਵੇਂ ਕਿ ਅਸੀਂ ਪਹਿਲਾਂ ਪਿਛਲੇ ਦਿਨਾਂ ਵਿੱਚ ਤੁਹਾਨੂੰ ਸਤਾਰਾਂ ਅਠਾਰਾਂ ਡਿਗਰੀ ਦੇ ਕਰੀਬ, ਪੰਦਰਾਂ ਤੋਂ ਲੈ ਕੇ ਸਤਾਰਾਂ ਦੇ ਡਿਗਰੀ ਦੇ ਵਿੱਚ ਵਿੱਚ ਦੱਸਿਆ ਸੀ ਰਾਤਾਂ ਦਾ ਤਾਪਮਾਨ, ਤਾਂ ਉਹ ਅੱਜ ਤੋਂ ਇੱਕ ਦੋ ਦਿਨ ਹੁਣ ਤੇਰਾਂ ਚੌਦਾਂ ਜਾਂ ਪੰਦਰਾਂ ਸੋਲਾਂ ਡਿਗਰੀ ਦੇ ਕਰੀਬ ਦਰਜ ਕੀਤਾ ਜਾਊਗਾ। ਇਸ ਤਰ੍ਹਾਂ ਕਿ ਇੱਕ ਦੋ ਡਿਗਰੀ ਹੀ ਗਿਰਾਵਟ ਆਊਗੀ, ਕੋਈ ਜ਼ਿਆਦਾ ਨਹੀਂ। ਦਿਨਾਂ ਦੇ ਤਾਪਮਾਨ ਨੇ ਜਿਹੜੇ ਉਹ ਪੰਦਰਾਂ ਸੋਲਾਂ ਤਰੀਕ ਨੂੰ ਆਪਾਂ ਨੂੰ ਜ਼ਿਆਦਾਤਰ ਕਹਿ ਸਕਦੇ ਹਾਂ ਪੱਚੀ ਡਿਗਰੀ ਦੇ ਜਾਂ ਸਤਾਈ ਡਿਗਰੀ ਦੇ ਕਰੀਬ ਹੀ ਦਰਜ ਕੀਤੇ ਜਾ ਰਹੇ ਨੇ। ਅਤੇ ਉਸ ਤੋਂ ਬਾਅਦ ਸੋਲਾਂ ਤਰੀਕ ਨੂੰ ਵੀ ਇਹ ਕਹਿ ਸਕਦੇ ਹਾਂ ਪੱਚੀ ਛੱਬੀ ਜਾਂ ਸਤਾਈ ਡਿਗਰੀ ਦੇ ਆਸ-ਪਾਸ ਪਹੁੰਚਣਗੇ ਅਤੇ ਉਸ ਤੋਂ ਬਾਅਦ ਇਹ ਅਪ ਹੋਣੇ ਸ਼ੁਰੂ ਹੋ ਜਾਣਗੇ, ਵਧਣੇ ਸ਼ੁਰੂ ਹੋ ਜਾਣਗੇ, ਯਾਨੀ ਕਿ ਸਤਾਰਾਂ ਤਰੀਕ ਤੋਂ ਇਹ ਤਾਪਮਾਨ ਵੀ ਜਿਹੜੇ ਵਧਣੇ ਸ਼ੁਰੂ ਹੋ ਜਾਣਗੇ, ਜਿਹੜੇ ਕਿ ਸਾਨੂੰ ਅਸੀਂ ਕਹਿ ਸਕਦੇ ਆਪਾਂ ਨੂੰ ਪੈਂਤੀ ਡਿਗਰੀ ਤੋਂ ਪਲੱਸ ਜਿਹੜੇ ਤਾਪਮਾਨ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਦਰਜ ਕੀਤੇ ਜਾਣਗੇ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਅਠਾਰਾਂ ਤਰੀਕ ਦਾ ਮੌਸਮ। ਅਠਾਰਾਂ ਤਰੀਕ ਨੂੰ ਵੀ ਬੱਦਲਵਾਈ ਵਾਲਾ ਧੁੱਪ ਛਾਂ ਵਾਲਾ ਹੀ ਮੌਸਮ ਆ, ਕੋਈ ਜ਼ਿਆਦਾ ਨਹੀਂ ਹੈਗਾ, ਚਾਰ ਪਰਸੈਂਟ ਚਾਂਸ ਨੇ। ਉੱਨੀ ਤਰੀਕ ਨੂੰ ਵੀ ਮੌਸਮ ਸਾਫ਼ ਹੈ, ਬੱਦਲਵਾਈ ਜ਼ਰੂਰ, ਉੱਚੇ ਬੱਦਲ ਜ਼ਰੂਰ ਹਰੇਕ ਦਿਨ ਬਣਦੇ ਰਹਿਣਗੇ ਦੋਸਤੋ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਉੱਚੇ ਬੱਦਲ ਜਿਹੜੇ ਲੰਘਦੇ ਰਹਿਣਗੇ। ਅਤੇ ਫਿਰ ਉਸ ਤੋਂ ਬਾਅਦ ਵੀਹ ਤਰੀਕ ਨੂੰ ਮੌਸਮ ਬੱਦਲਵਾਈ ਵਾਲਾ ਥੋੜ੍ਹੀ ਬਹੁਤ ਵਾਲਾ ਬਣਿਆ ਹੋਇਆ, ਦੇਖ ਸਕਦੇ ਹੋ ਕਿਤੇ ਕਿਤੇ ਕੋਈ ਮੀਂਹ ਵਰਗੇ ਹਾਲਾਤ ਨਹੀਂ ਹੈਗੇ, ਅਤੇ ਉਹ ਵੀ ਦਿਖਾ ਦੇਣਾ ਪਰਸੈਂਟੇਜ ਦੇ ਵਿੱਚ ਦੋ ਪਰਸੈਂਟ ਸਾਰੇ ਚਾਂਸ ਨੇ, ਕੋਈ ਜ਼ਿਆਦਾ ਨਹੀਂ ਹੈਗੇ। ਠੀਕ ਹੈ ਜੀ। ਉਸ ਤੋਂ ਬਾਅਦ ਇੱਕੀ ਤਰੀਕ ਨੂੰ ਮੌਸਮ ਠੀਕ ਹੈ, ਧੁੱਪ ਛਾਂ ਵਾਲਾ ਪੂਰਾ ਕੜਾਕੇ ਦੀ ਧੁੱਪ ਨਿਕਲਣੀ ਸ਼ੁਰੂ ਹੋ ਜੂਗੀ। ਫਿਰ ਬਾਈ ਤਰੀਕ ਨੂੰ ਮੌਸਮ ਸਾਫ਼ ਆ, ਧੁੱਪ ਵਾਲਾ। ਤੇਈ ਨੂੰ ਸਾਫ਼ ਆ, ਬਿਲਕੁਲ ਸਾਫ਼ ਖੁਸ਼ਕ ਤੇ ਦਿਖਾਇਆ ਗਿਆ।
ਚੌਵੀ ਤਰੀਕ ਨੂੰ ਵੀ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ, ਕਿਤੇ ਵੀ ਬੱਦਲਵਾਈ ਵੀ ਨਹੀਂ ਹੈਗੀ। ਅਤੇ ਫਿਰ ਉਸ ਤੋਂ ਬਾਅਦ ਪੱਚੀ ਤਰੀਕ ਨੂੰ ਵੀ ਮੌਸਮ ਜਿਹੜਾ ਤੁਸੀਂ ਆਮ ਤੌਰ 'ਤੇ ਖੁਸ਼ਕ ਦੇਖ ਰਹੇ ਹੋ, ਸਾਫ਼ ਦੇਖ ਰਹੇ ਹੋ। ਛੱਬੀ ਤਰੀਕ ਨੂੰ ਵੀ ਮੌਸਮ ਆਮ ਤੌਰ 'ਤੇ ਖੁਸ਼ਕ ਸਾਫ਼ ਹੈ, ਬੱਦਲਵਾਈ ਆਊਗੀ ਜ਼ਰੂਰ ਪੱਚੀ ਤੋਂ ਲੈ ਕੇ ਸਤਾਈ ਅਠਾਈ ਤੱਕ ਫਿਰ ਬੱਦਲਵਾਈ ਆ। ਦੇਖੋ ਕਿਤੇ ਕਿਤੇ ਬੱਦਲਵਾਈ ਆ, ਮੀਂਹ ਦੇ ਹਾਲਾਤ ਥੋੜ੍ਹੇ ਥੋੜ੍ਹੇ ਨੇ। ਉਸ ਤੋਂ ਬਾਅਦ ਦੋਸਤੋ ਉਨੱਤੀ ਨੂੰ ਵੀ ਮੌਸਮ ਠੀਕ ਠਾਕ ਹੈ, ਕੋਈ ਜ਼ਿਆਦਾ ਨਹੀਂ, ਬੱਦਲਵਾਈ ਆ ਥੋੜ੍ਹੀ ਬਹੁਤ, ਪੰਜ ਪਰਸੈਂਟ ਚਾਂਸ ਨੇ। ਅਤੇ ਬਾਕੀ ਇਹ ਦਸ ਦਿਨ ਦੀ ਅਪਡੇਟ ਇਹੀ ਹੈ ਦੋਸਤੋ, ਤੀਹ ਇਕੱਤੀ ਨੂੰ ਵੀ ਮੌਸਮ ਠੀਕ ਠਾਕ ਰਹੂਗਾ। ਅਤੇ ਹੁਣ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ 'ਤੇ, ਜਿੱਥੇ ਆਪਾਂ ਨੂੰ ਕਲੀਅਰ ਕੱਟ ਹੈ ਜਿਹੜਾ ਇੱਕ ਆਉਣ ਵਾਲਾ ਸਿਸਟਮ ਆ ਰਿਹਾ ਉਹ ਕਿੰਨੇ ਕੁ ਤਰੀਕ ਦੇ ਕਰੀਬ ਆ ਰਿਹਾ, ਉਹ ਵੀ ਤੁਹਾਡੇ ਨਾਲ ਹੁਣ ਗੱਲਬਾਤ ਕਰਦੇ ਹਾਂ ਅਤੇ ਤੁਸੀਂ ਜ ਬਣੇ ਰਹੋ। ਅਤੇ ਸਭ ਤੋਂ ਪਹਿਲਾਂ ਹੁਣ ਆਪਾਂ ਦੇਖਾਂਗੇ ਅੱਜ ਦਾ ਜਿਹੜਾ ਇਹ ਸਿਸਟਮ ਆ ਲੰਘਣਾ ਸ਼ੁਰੂ ਹੋ ਚੁੱਕਿਆ ਅੱਗੇ ਵੱਲ ਨੂੰ, ਅਤੇ ਤੁਸੀਂ ਪ੍ਰਭਾਵ ਦੇਖ ਸਕਦੇ ਹੋ। ਜਿਹੜੀ ਕਿ ਆਪਾਂ ਦੁਪਹਿਰ ਤੋਂ ਬਾਅਦ ਦੋ ਵਜੇ ਤੋਂ ਬਾਅਦ ਵੀਡੀਓ ਪਾਈ ਸੀ, ਉਸ ਦੇ ਵਿੱਚ ਥੋੜ੍ਹਾ ਜਿਹਾ ਇੱਥੇ ਅੱਧ ਤੱਕ ਮੌਸਮ ਜਿਹੜਾ ਸੰਘਣੀ ਬੱਦਲਵਾਈ ਵਾਲਾ ਬਣਿਆ ਹੋਇਆ ਸੀ, ਪਰੰਤੂ ਇਹ ਹੁਣ ਥੋੜ੍ਹੇ ਸਮੇਂ ਬਾਅਦ ਇਹ ਜਾਣੀ ਕਿ ਅਸੀਂ ਚਾਰ ਪੰਜ ਵਜੇ ਦੇ ਕਰੀਬ ਇਹ ਜਿਹੜੀ ਸੋਲਾਂ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਦੀ ਮੌਸਮ ਦੀ ਅਪਡੇਟ ਹੈ, ਪੰਦਰਾਂ ਸੋਰੀ ਪੰਦਰਾਂ ਤਰੀਕ ਤੋਂ ਲੈ ਕੇ ਇਸ ਅਪਡੇਟ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਸੈਟਲਾਈਟ ਦੀ ਤਸਵੀਰ ਕਿ ਮੌਸਮ ਇੱਥੇ ਅੱਧ ਤੋਂ ਅੱਗੇ ਲੰਘ ਚੁੱਕਿਆ, ਸਿਸਟਮ ਜਿਹੜਾ ਇਹ ਇਹ ਲੰਘ ਚੁੱਕਿਆ ਅਤੇ ਮੌਸਮ ਸਾਫ਼ ਹੋਣਾ ਸ਼ੁਰੂ ਹੋ ਜਾਊਗਾ। ਕਿਤੇ ਹਲਕਾ ਫੁਲਕਾ ਕਿਣਮਣ ਕਣੀ, ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਸਿਰਫ ਅਜੇ ਇੱਕ ਇੱਥੇ ਇੱਕ ਸਟਰੋਂਗ ਜਿਹਾ ਬੱਦਲ, ਜਿੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਜਾਂ ਗੁਰਦਾਸਪੁਰ ਜਾਂ ਪਠਾਨਕੋਟ ਦੇ ਇਲਾਕੇ ਦੇ ਵਿੱਚ, ਨਵਾਂ ਸ਼ਹਿਰ ਦੇ ਇਲਾਕੇ ਵਿੱਚ ਇੱਥੇ ਥੋੜ੍ਹਾ ਜਿਹਾ ਸਟਰੋਂਗ ਜਿਹਾ ਇਹ, ਬਾਕੀ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੋਣਾ ਸ਼ੁਰੂ ਹੋ ਗਿਆ। ਫਿਰ ਦੋਸਤੋ ਸੋਲਾਂ ਕੁੱਲ ਮਿਲਾ ਕੇ ਸੰਖੇਪ ਵਿੱਚ ਇੱਕ ਵਾਰੀ ਫਿਰ ਦੱਸ ਦਈਏ ਤੁਹਾਨੂੰ ਕਿ ਪੰਦਰਾਂ ਸੋਲਾਂ ਨੂੰ ਮੌਸਮ ਠੀਕ ਠਾਕ ਰਹੂਗਾ, ਬੱਦਲਵਾਈ ਵਾਲਾ ਰਹੂਗਾ, ਗਰਜ ਲਿਸ਼ਕ ਵਾਲਾ ਰਹੂਗਾ। ਸਤਾਰਾਂ ਅਠਾਰਾਂ ਨੂੰ ਮੌਸਮ ਸਾਫ਼ ਰਹੂਗਾ, ਉੱਤਰ ਪੱਛਮੀ ਹਵਾਵਾਂ ਚੱਲ ਪੈਣਗੀਆਂ, ਤਾਪਮਾਨ ਦੇ ਵਿੱਚ ਗਿਰਾਵਟ ਆਊਗੀ। ਅਤੇ ਫਿਰ ਵੀਹ ਇੱਕੀ ਨੂੰ, ਉੱਨੀ ਵੀਹ ਨੂੰ ਇੱਕ ਫਿਰ ਹਲਕੀ ਜਿਹੀ ਸਿਸਟਮ ਹੀ ਆ ਰਹੀ ਆ। ਆਹ ਦੇਖੋ, ਤੁਹਾਡੇ ਨਾਲ ਅਸੀਂ ਪਹਿਲਾਂ ਵੀ ਗੱਲ ਕਰੀ ਸੀ ਕਿ ਤੁਹਾਨੂੰ ਜ਼ਰੂਰ ਇਹ ਜਾਣਕਾਰੀ ਦੇਵਾਂਗੇ। ਇਹ ਹਲਕੀ ਜਿਹੀ ਸਿਸਟਮ ਹੀ ਆ ਰਹੀ ਹੈ ਕਿ ਦਰਮਿਆਨੀ ਤੋਂ ਵੀ ਹਲਕੀ ਹੈ, ਜਿਹਦਾ ਕਿ ਪ੍ਰਭਾਵ ਸਿੱਧਾ ਪੰਜਾਬ ਵੱਲ ਨੂੰ ਆ। ਇਹਦਾ ਕੋਈ ਜ਼ਿਆਦਾ ਲਗਾਤਾਰ ਅਲਰਟ ਨਹੀਂ ਹੈਗਾ, ਮੀਂਹ ਵਾਲਾ ਅਲਰਟ ਨਹੀਂ ਹੈਗਾ ਪੂਰਾ, ਸਿਰਫ ਦਰਮਿਆਨੇ ਤੋਂ ਵੀ ਹਲਕਾ ਜਿਹੜਾ ਸਿਸਟਮ ਹੈ ਇਹ ਪਹੁੰਚਿਆ ਹੋਇਆ। ਦੇਖੋ ਆ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਅਠਾਰਾਂ ਉੱਨੀ ਅਤੇ ਵੀਹ ਤਰੀਕ ਨੂੰ, ਉੱਨੀ ਅਤੇ ਵੀਹ ਤਰੀਕ ਨੂੰ ਇਸ ਦੇ ਨਾਲ ਬੱਦਲਵਾਈ ਨਾਲ ਕਿਣਮਣ ਕਣੀ ਕਿਤੇ ਹੋ ਗਈ ਹੋ ਗਈ, ਅਦਰਵਾਈਜ਼ ਇਹ ਅੱਗੇ ਲੰਘ ਜੂਗੀ ਇਸੇ ਤਰ੍ਹਾਂ। ਫਿਰ ਦੋਸਤੋ ਗੱਲ ਕਰਦੇ ਹਾਂ ਸੰਖੇਪ ਵਿੱਚ ਇੱਕੀ ਤੋਂ ਇਕੱਤੀ ਤੱਕ ਮੌਸਮ ਬਿਲਕੁਲ ਸਾਫ਼ ਖੁਸ਼ਕ ਦਿਖਾਈ ਦੇ ਰਿਹਾ।
ਅਤੇ ਮੀਂਹ ਵਾਲਾ ਹਾਲਾਤ ਕੋਈ ਨਹੀਂ ਹੈਗੇ, ਕੋਈ ਸਿਸਟਮ ਨੇੜੇ ਤੇੜੇ ਨਹੀਂ ਹੈਗਾ। ਦੇਖੋ, ਸਾਫ਼ ਹੁੰਦਾ ਹੋਇਆ ਨਜ਼ਰ ਆ ਰਿਹਾ ਸਾਰੇ ਪਾਸੇ, ਜਿਹੜੇ ਵੀ ਕਿਤੇ ਵੀ ਸਿਸਟਮ ਦੇ ਅਲਰਟ 'ਤੇ ਜਿੱਧਰੋਂ ਆਉਂਦੇ ਤੇ ਇਹ। ਅਤੇ ਹੁਣ ਗੱਲ ਕਰਦੇ ਆਪਾਂ ਇੱਕ ਜਿਹੜਾ ਪ੍ਰੀ ਮੌਨਸੂਨ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ। ਪ੍ਰੀ ਮੌਨਸੂਨ ਦਾ ਸੀਜ਼ਨ ਕਿਸ ਤਰ੍ਹਾਂ ਸ਼ੁਰੂ ਹੋ ਜਾਂਦਾ? ਜਿਹੜੇ ਇਹਨੂੰ ਆਪਾਂ ਪੰਦਰਾਂ ਮਾਰਚ ਤੋਂ ਬਾਅਦ ਡਿਕਲੇਅਰ ਕਰ ਦਿੰਦੇ ਹਾਂ। ਅੱਜ ਪੰਦਰਾਂ ਮਾਰਚ ਹੋ ਚੁੱਕਿਆ, ਤਾਂ ਵੀਹ ਤਰੀਕ ਤੋਂ ਬਾਅਦ ਪ੍ਰੀ ਮੌਨਸੂਨ ਆ ਜਿਹੜੀ ਉਹ ਐਕਟਿਵ ਹੋਣੀ ਸ਼ੁਰੂ ਹੋ ਜੂਗੀ। ਉਹਦੇ ਵਿੱਚ ਕੀ ਹੁੰਦਾ ਹੈ? ਤਾਂ ਅਚਾਨਕ ਜਿਹੜਾ ਕਰਵਟ ਆਉਂਦੀ ਆ ਮੌਸਮ ਦੇ ਵਿੱਚ, ਤਾਂ ਮੀਂਹ ਵਰਗੇ ਹਾਲਾਤ ਬਣ ਜਾਂਦੇ ਨੇ, ਕਾਲੀਆਂ ਘਟਾਵਾਂ ਵਾਲੇ ਬੱਦਲ ਬਣ ਜਾਂਦੇ ਨੇ ਅਤੇ ਉਹਨਾਂ ਦੇ ਨਾਲ ਮਿੰਟਾਂ ਸਕਿੰਟਾਂ ਦੇ ਵਿੱਚ ਮੀਂਹ ਪੈ ਜਾਂਦਾ, ਮਿੰਟਾਂ ਸਕਿੰਟਾਂ ਵਿੱਚ ਉਹ ਧੁੱਪ ਨਿਕਲ ਆਉਂਦੀ ਆ ਅਤੇ ਮੌਸਮ ਸਾਫ਼ ਹੋ ਜਾਂਦਾ, ਅੱਗੇ ਲੰਘ ਜਾਂਦਾ ਬੱਦਲ। ਅਤੇ ਹਨੇਰੀ ਜਿਹੜੀ ਆਉਂਦੀ ਆ ਉਹ ਵੀ ਆਉਣੀ ਸ਼ੁਰੂ ਹੋ ਜਾਂਦੀ ਆ, ਵੀਹ ਤਰੀਕ ਤੋਂ ਬਾਅਦ ਜਿਹੜਾ ਆਉਣੀ ਸ਼ੁਰੂ ਹੋ ਜੂਗੀ। ਇਹ ਮੌਸਮ ਦੇ ਵਿੱਚ ਤਬਦੀਲੀ ਆ ਜਿਹੜੀ ਆਉਣੀ ਸ਼ੁਰੂ ਹੋ ਜੂਗੀ ਹੁਣ, ਅਤੇ ਹੋ ਸਕਦਾ ਕੁਝ ਖੇਤਰਾਂ ਦੇ ਵਿੱਚ ਪੈਂਤੀ ਤੋਂ ਲੈ ਕੇ ਚਾਲੀ ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਨੇ ਇੱਕੀ ਤੋਂ ਲੈ ਕੇ ਇਕੱਤੀ ਤਰੀਕ ਤੱਕ ਪਹੁੰਚਣ, ਕਿਉਂਕਿ ਉਹਦਾ ਕਾਰਨ ਕੀ ਹੋਊਗਾ? ਇੱਕ ਤਾਂ ਰਾਜਸਥਾਨ ਵਾਲੀ ਸਾਈਡ ਥੋੜ੍ਹਾ ਜਿਹਾ ਨੇੜੇ ਤੇੜੇ ਜਿਹੜਾ ਹੀਟ ਹੈ ਉਹ ਵਧਣੀ ਸ਼ੁਰੂ ਹੋ ਜੂਗੀ ਅਤੇ ਉੱਧਰਲੇ ਇਲਾਕਿਆਂ ਦੇ ਥੋੜ੍ਹਾ ਜਿਹਾ ਤਾਪਮਾਨ ਅੱਪ ਹੋਣਾ ਸ਼ੁਰੂ ਹੋ ਜੂਗਾ। ਬਾਕੀ ਇਲਾਕਿਆਂ ਦਾ ਵੀ ਹੋ ਸਕਦਾ ਪਲੱਸ ਪੈਂਤੀ ਤੋਂ ਪਲੱਸ ਹੀ ਤਾਪਮਾਨ ਦਰਜ ਕੀਤਾ ਜਾਵੇ। ਹਰ ਰੋਜ਼ ਦੀ ਤਰ੍ਹਾਂ ਅਪਡੇਟ ਸਮੇਂ ਸਮੇਂ ਦੇ ਉੱਤੇ ਸਾਂਝੀ ਕਰਾਂਗੇ, ਦੋ ਦੋ ਵਾਰੀ ਵੀ ਦਿਨ ਦੇ ਵਿੱਚ ਸਾਂਝੀ ਕਰਾਂ ਕਰ ਸਕਦੇ ਹਾਂ ਅਤੇ ਕਈ ਵਾਰੀ ਸਮਾਂ ਨਹੀਂ ਲੱਗਦਾ ਤਾਂ ਇੱਕ ਵਾਰੀ ਜਿਹੜੀ ਜਾਣਕਾਰੀ ਹੈ ਸਾਂਝੀ ਕਰਾਂਗੇ। ਦੋਸਤੋ, ਇਸ ਦੇ ਵਿੱਚ ਕੀ ਹੈ, ਪ੍ਰੀ ਮੌਨਸੂਨ ਦੇ ਵਿੱਚ ਜਦੋਂ ਵੀ ਕੋਈ ਕਿਤੇ ਕਿਸੇ ਇੱਕ ਇਲਾਕੇ ਦੇ ਵਿੱਚ ਨਮੀ ਵੱਧਦੀ ਹੈ, ਧੁੱਪ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ, ਟੈਂਪਰੇਚਰ ਵਧੇ ਹੋਏ ਹੁੰਦੇ ਨੇ, ਤਾਂ ਠੰਡੀਆਂ ਹਵਾਵਾਂ ਚੱਲਣ ਦੇ ਕਾਰਨ ਜਦੋਂ ਨਮੀ ਵੱਧਦੀ ਹੈ ਤਾਂ ਉਹ ਨਮੀ ਵਧਣ ਦੇ ਕਾਰਨ ਘੱਟ ਦਬਾਅ ਵਾਲੇ ਖੇਤਰ ਜਿਹਾ ਬਣ ਜਾਂਦਾ ਅਤੇ ਜਿਹੜੇ ਮੋਇਸਚਰ ਹੁੰਦਾ ਉਹਨੂੰ ਜਦੋਂ ਠੰਡ ਹ ਠੰਡੀਆਂ ਹਵਾਵਾਂ ਲੱਗਦੀਆਂ ਤਾਂ ਧਰਤੀ ਦੇ ਉੱਤੇ ਗਿਰਨ ਦੇ ਕਾਬਲ ਬਣ ਜਾਂਦਾ। ਅਤੇ ਜਿਵੇਂ ਪੇ ਆਪਾਂ ਕਹਿ ਸਕਦੇ ਹਾਂ ਕਿਤੋਂ ਵੀ ਬੱਦਲੀ ਸਿਸਟਮ ਉੱਠਦਾ ਅਤੇ ਉਹ ਬੱਦਲੀ ਸਿਸਟਮ ਉੱਠਣ ਦੇ ਨਾਲ ਹੀ ਕਿਤੇ ਇੱਕ ਖੇਤਰ ਦੇ ਵਿੱਚ, ਜਿਵੇਂ ਇੱਕ ਖੇਤ ਦੇ ਬੰਨੇ ਵੱਟ ਦੇ ਨਾਲ ਦੂਜੇ ਖੇਤ ਦੇ ਵਿੱਚ ਮੀਂਹ ਨਹੀਂ ਹੁੰਦਾ, ਇੱਕ ਦੇ ਵਿੱਚ ਮੀਂਹ ਹੁੰਦਾ, ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਬਣਦਾ ਹੋਇਆ ਨਜ਼ਰ ਆ ਜਾਂਦਾ। ਇਹ ਪ੍ਰੀ ਮੌਨਸੂਨ ਦੇ ਸੀਜ਼ਨ ਦੀ ਸ਼ੁਰੂਆਤ ਹੈ। ਬਾਕੀ ਕੋਈ ਵੀ ਅਪਡੇਟ ਆਊਗੀ ਉਹ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਂਝੀ ਕਰਦੇ ਰਿਹਾ ਕਰਾਂਗੇ। ਕੋਈ ਬਦਲਾਅ ਆਉਂਦਾ, ਕੋਈ ਸਿਸਟਮ ਐਕਟਿਵ ਹੁੰਦਾ ਤਾਂ ਉਹ ਸਾਂਝੀ ਜ਼ਰੂਰ ਕਰਿਆ ਕਰਾਂਗੇ। ਫਿਲਹਾਲ ਇਹੀ ਅਪਡੇਟ ਹੈ ਕਿ ਤਿੰਨ ਚਾਰ ਦਿਨ ਥੋੜ੍ਹੇ ਜਿਹੇ ਸਿਸਟਮ ਆਉਂਦੇ ਜਾਂਦੇ ਰਹਿਣਗੇ। ਜਿਹੜੇ ਪਿਛਲੇ ਦਿਨਾਂ ਵਿੱਚ ਉੱਤਰ ਪੱਛਮੀ ਸਿਸਟਮ, ਜਿਹੜੇ ਪੱਛਮੀ ਸਿਸਟਮ ਸੀ ਉਹ ਆਉਂਦੇ ਜਾਂਦੇ ਸੀ, ਹੁਣ ਉਹਨਾਂ ਦਾ ਪ੍ਰਭਾਵ ਘੱਟ ਜੂ। ਹੁਣ ਪ੍ਰੀ ਮੌਨਸੂਨ ਦਾ ਸੀਜ਼ਨ ਸ਼ੁਰੂ ਹੋ ਗਿਆ, ਪੰਦਰਾਂ ਤਰੀਕ ਤੋਂ ਬਾਅਦ ਡਿਕਲੇਅਰ ਹੋ ਜਾਂਦਾ ਉਹ, ਅਤੇ ਹੁਣ ਵੀਹ ਤਰੀਕ ਤੋਂ ਬਾਅਦ ਉਹ ਸਿਸਟਮ ਐਕਟਿਵ ਹੋ ਜਾਣਗੇ, ਜਿਹੜੇ ਕਿ ਅਚਨਚੇਤ ਬੱਦਲ ਨੇ ਉਹ ਬਣਨੇ ਸ਼ੁਰੂ ਹੋ ਜਾਇਆ ਕਰਨਗੇ ਕਾਲੇ ਘਟਾਵਾਂ ਵਾਲੇ, ਜਿਹਦੇ ਨਾਲ ਹਨੇਰੀ ਵੀ ਆਇਆ ਕਰੂਗੀ, ਮੀਂਹ ਵੀ ਤੇਜ਼ ਪੈ ਸਕਦਾ, ਕਿਤੇ ਇੱਕਾ ਦੁੱਕਾ ਖੇਤਰਾਂ ਵਿੱਚ ਸਰਾਟਾ ਗਿਰ ਸਕਦਾ। ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਬਣ ਜਾ ਕਰੂ, ਕਿਉਂਕਿ ਤਾਪਮਾਨ ਅੱਪ ਹੋ ਜਾਣਗੇ ਅਤੇ ਜਿੱਥੇ ਵੀ ਠੰਡੀਆਂ ਹਵਾਵਾਂ ਲੱਗਿਆ ਕਰਨਗੀਆਂ, ਨਮੀ ਇਕੱਠੀ ਹੋਇਆ ਕਰੂਗੀ, ਤਾਂ ਮੀਂਹ ਦੇ ਹਾਲਾਤ ਜਿਹੜੇ ਬਣ ਜਾਣਗੇ। ਹੋਰ ਅਪਡੇਟ ਦੇ ਲਈ ਤੁਸੀਂ ਬਣੇ ਰਹੋ Mosam Punjab T V YouTube channel ਅਤੇ ਫੇਸਬੁੱਕ I D ਸਤਿਗੁਰ ਭੰਗੂ ਦੇ ਨਾਲ। ਅਤੇ ਦੋਸਤੋ, ਦੁਬਾਰਾ ਫੇਰ ਬੇਨਤੀ ਕਰ ਰਹੇ ਹਾਂ ਕਿ ਸਪੋਰਟ ਜ਼ਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਾ ਦਿਆ ਕਰੋ ਅਤੇ ਕਰ ਦਿਆ ਕਰੋ ਅਤੇ ਆਪਣੀ ਫੇਸਬੁੱਕ I D ਨੂੰ ਵੱਧ ਤੋਂ ਵੱਧ ਫੋਲੋ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।